ਅੱਛਾ, ਇੱਕ ਮੈਨੂੰ ਹੋਰ ਤੁਸੀਂ ਗੱਲ ਸੁਣਾਉਂਦੇ ਸੀ ਵੀ ਜਿਹੜੇ ਸਿਆਣੇ ਆ, ਉਹ ਜਦੋਂ ਤੇਰੇ ਸੱਟ ਲੱਗੀ ਸੀ ਉਦੋਂ ਕੋਈ ਤੇਰੀ ਹੈਲਪ ਦੇ ਵਿੱਚ ਆਇਆ ਹੋਵੇ ਉਹ?
ਨਹੀਂ, ਮੈਂ ਤੈਨੂੰ ਉਹ ਤੈਨੂੰ ਉਹ ਸੁਣਾਉਣਾ ਰਾਜੂ, ਮੇਰੇ ਤੇ ਸੱਟ ਲੱਗ ਗਈ ਸੀ, ਮੈਂ ਮੈਂ ਤਾਂ ਸਕੈਬਲ ਤੋਂ ਮੈਂ ਡਿੱਗ ਪਿਆ ਸੀਗਾ।
ਹਾਂ ਜੀ।
ਜਦੋਂ ਸਕੈਬਲ ਤੋਂ ਡਿੱਗ ਪਿਆ ਤਾਂ ਮੇਰੇ ਜਿੱਦਾਂ ਮੈਨੂੰ ਉੱਥੇ ਪਤਾ ਨਹੀਂ ਲੱਗਾ ਵੀ ਮੈਂ ਕਿੰਨਾ ਚਿਰ ਤੋਂ ਉੱਤੇ ਪਿਆ।
ਬੇਹੋਸ਼ੀ।
ਨਾਲ ਨਾਲ ਸੀਗੇ ਮਾਸਟਰ ਸੀਗਾ, ਹੋਰ ਸੀਗੇ ਬੰਦੇ। ਚੱਲ ਮੈਨੂੰ ਮਾੜਾ ਬਿਠਾ ਕੇ ਰੱਖਿਆ, ਮੈਨੂੰ ਐਂਬੂਲੈਂਸ 'ਚ ਚੱਕ ਕੇ ਲੈ ਗਏ ਨਾ, ਚੱਕ ਕੇ ਮੈਨੂੰ ਹੋਸਪਿਟਲ 'ਚ ਰੱਖਿਆ।
ਅੱਛਾ ਜੀ। ਜੀ। ਅੱਛਾ ਜੀ।
ਹੋਰ ਫਿਰ ਚੱਕ ਕੇ ਚੱਲ ਇੱਥੇ ਇੱਦਾਂ ਆ ਵੀ ਰਾਜੂ ਵੀ ਜਿੱਦਾਂ ਹੋਸਪਿਟਲ ਵੀ ਰੱਖਦੇ ਨਾ, ਕੋਈ ਇਲਾਜ ਦਾ ਨਹੀਂ ਹੈਗਾ। ਹੁਣ ਜੇ ਉੱਥੇ ਉੱਥੇ ਕੋਈ ਮਾੜੇ ਕੋਈ ਸੱਟ ਲੱਗ ਜਾਏ, ਉਹ ਆਪਾਂ ਰਮਨ ਡਾਕਟਰ ਦੇ ਜਾਂਦੇ ਹੁੰਦੇ ਸੀਗੇ, ਉਹਨੇ ਪਹਿਲੇ ਦੋ ਟੀਕੇ ਭਰ ਕੇ ਰੱਖੇ ਹੁੰਦੇ ਸੀਗੇ ਵੀ ਲਾਉਣੇ ਆ ਨਾ, ਜਿੱਦਾਂ ਮਰਜ਼ੀ ਹੈ ਨਾ, ਪਰ ਉਹ ਇਲਾਜ ਸੀਗਾ ਵੀ, ਉਹ ਇਲਾਜ ਸੀਗਾ ਵੀ,
ਇਲਾਜ ਵਧੀਆ। ਆਪਣੇ ਦਾ ਆਹ ਇਲਾਜ ਸੀ, ਹਾਂ। ਆ ਉਹਦੇ ਉਹਦੇ ਨਾਲ ਹੀ ਆਪਾਂ ਨੂੰ ਤੰਦਰੁਸਤੀ ਸੀ ਉੱਥੇ, ਯਕੀਨ ਵੀ ਉਹੀ ਸੀ।
ਉਹ ਉਹਦਾ ਤਾਂ ਉਹੀ ਉਹੀ ਯਕੀਨ ਸੀਗਾ। ਇੱਥੇ ਲਿਆ ਕੇ ਮੈਂ ਜਿੱਦਾਂ ਡਿੱਗਿਆ ਨਾ, ਸੱਟ ਲੱਗ ਗਈ, ਚਲੋ ਕਹਿੰਦੇ ਸੀ ਇਹਨੇ ਉੱਠਣਾ ਨਹੀਂ ਗਾ।
ਹਾਂ। ਅੱਛਾ ਜੀ।
ਮੇਰਾ ਵੀ ਇਹੀ ਹਾਲ ਸੀਗਾ।
ਹਾਂ।
ਮੈਂ ਛੇ ਮਹੀਨੇ ਟੋਇਲਟ ਵੀ ਤਾਂ ਮੈਂ ਜਿੱਦੀ ਆਪਣਾ ਟੋਇਲਟ ਵੀ ਬੈੱਡ 'ਤੇ ਕੀਤੀ ਆ, ਬੈੱਡ ਦੇ ਵਿੱਚ ਥੱਲੇ ਹੋਲ ਬਣਾ ਲਿਆ, ਐ ਐਂ ਵੀ ਨਹੀਂ ਹੁੰਦਾ, ਐਂ ਵੀ ਨਹੀਂ ਹੁੰਦਾ ਜੀ।
ਅੱਛਾ ਜੀ। ਅੱਛਾ ਜੀ। ਅੱਛਾ।
ਜਿੱਦਾਂ ਮੈਨੂੰ ਸਾਰੇ ਕਹਿੰਦੇ ਨਹੀਂ ਹੁਣ ਇਹਨੇ ਉੱਠਣਾ ਨਹੀਂ ਹੈਗਾ।
ਉੱਠਣਾ ਨਹੀਂ।
ਮੈਂ ਮੈਂ ਮੈਨੂੰ ਵੀ ਸੀਗਾ ਕਿ ਮੇਰੀ ਜਿਹੜੀ ਰੀੜ੍ਹ ਦੀ ਹੱਡੀ ਸੀਗੀ ਨਾ, ਜਦੋਂ ਮੈਂ ਉੱਪਰ ਡਿੱਗਿਆ, ਉਹ ਰੀੜ੍ਹ ਦੀ ਹੱਡੀ ਦੇ ਮਣਕੇ ਦਾ ਇੱਕ ਦੋ ਵਿੱਚ ਜਾ ਕੇ ਫਸ ਗਿਆ,
ਹਾਂ। ਉੱਪਰ ਚੜ੍ਹ ਗਏ।
ਉੱਪਰ ਚੜ੍ਹ ਗਿਆ। ਜਿੱਥੇ ਚੜ੍ਹ ਗਿਆ, ਚੱਲ ਹੁਣ ਅਤੇ ਡਾਕਟਰ ਕਹੀ ਜਾਂਦਾ ਆਪਰੇਸ਼ਨ ਦਾ, ਕੋਈ ਕੁਛ ਕਰੀ ਜਾਂਦਾ, ਕੁਛ ਕਰੀ ਜਾਂਦਾ ਨਾ। ਚਲੋ ਮੈਂ ਤਾਂ ਹੁਣ ਭਾਣਾ ਮੰਨਿਆ ਸੀਗਾ। ਮੈਨੂੰ ਸਾਰੇ ਕਹਿੰਦੇ, ਮੈਨੂੰ ਵੀ ਕਹਿੰਦਾ ਮੈਂ ਮੇਰੇ ਕੋਲ ਉੱਠ ਨਹੀਂ ਹੋਣਾ ਨਾ।
ਹਾਂ।
ਉਹ ਚਾਰ ਕੁ ਮਹੀਨੇ ਪਏ ਹੈ ਨਾ, ਮੈਂ ਬੈੱਡ 'ਤੇ ਪਿਆ ਸੀਗਾ।
ਅੱਛਾ ਜੀ।
ਤੈਨੂੰ ਗੱਲ ਦੱਸਦਾ, ਚਾਰ ਕੁ ਮਹੀਨੇ ਪਏ ਮੈਂ ਬੈੱਡ 'ਤੇ ਪਿਆ ਸੀਗਾ।
ਜੀ।
ਬੈੱਡ 'ਤੇ ਪਿਆ ਪਿਆ ਮੈਨੂੰ ਇੱਕ ਜਿੱਦਾਂ ਨਾ ਅਚਾਨਕ ਇੱਕ ਸੁਪਨਾ ਆਇਆ ਹੈ ਨਾ, ਗੱਲ ਸੁਣਨ ਵਾਲੀ ਆ।
ਅੱਛਾ ਜੀ। ਠੀਕ ਹੈ।
ਮੈਨੂੰ ਸੁਪਨਾ ਆਇਆ, ਸੁਪਨਾ ਵੀ ਇੱਦਾਂ ਆਇਆ ਵੀ ਜਿੱਦਾਂ ਮੇਰਾ ਡੈਡੀ ਜਿਹੜਾ ਨਾ, ਉਹ ਕਿਤੇ ਡੂੰਘੇ ਪਾਣੀ ਵਿੱਚ ਡੁੱਬਦਾ ਆ, ਮੈਨੂੰ ਦਿਸ ਰਿਹਾ ਮੂਹਰੇ।
ਆ ਜੀ, ਦਿਸ ਰਿਹਾ ਤੈਨੂੰ? ਅੱਛਾ ਜੀ। ਹਾਂ।
ਜਦੋਂ ਦੁੱਧ ਪਾਣੀ ਵਿੱਚ ਡੁੱਬ ਰਿਹਾ ਨਾ, ਉਹ ਕਹਿੰਦਾ ਬਚਾਓ ਬਚਾਓ, ਇਹਦਾ ਹਾਕਾਂ ਮਾਰਦਾ, ਰੌਲਾ ਪਾਉਂਦਾ ਨਾ।
ਹਾਂ। ਰੌਲਾ ਪਾਉਂਦਾ।
ਉਹ ਇੱਥੇ ਜਿੱਥੇ ਬੈਠੇ ਇੱਥੇ ਇਹਦਾ ਬੈੱਡ ਲੱਗਾ ਸੀਗਾ, ਮੈਂ ਬੈੱਡ 'ਤੇ ਪਿਆ ਸੀਗਾ।
ਜੀ।
ਤਾਂ ਇੱਧਰ ਹੀ ਜਿੱਦਾਂ ਨਿ- ਨਿਆਣੇ ਬੈਠੇ ਸੀਗੇ, ਮੈਂ ਨਹੀਂ ਰਾਤ ਪਈ ਸੀਗੀ।
ਜੀ।
ਜਦੋਂ ਮੈਂ ਉਹ ਜਦੋਂ ਉਹਨੂੰ ਬਚਾਉਣ ਲੱਗਾ ਨਾ, ਮੈਂ ਜ਼ਿਆਦਾ ਜ਼ੋਰ ਨਾਲ ਉੱਠਿਆ, ਜਿੱਦਾਂ ਜਦੋਂ ਬੰਦਾ ਤਾਪ ਕੇ ਉੱਠਦਾ ਨਾ, ਜਦੋਂ ਆਪਾਂ ਕੋਈ ਨਾ ਤਾਂਭ ਕੇ ਉੱਠਿਆ, ਉਹ ਰਾਜੂ ਉਹ ਟਾਈਮ ਚਲੇ ਗਿਆ ਨਾ।
ਹਾਂ। ਅੱਛਾ ਜੀ। ਹਾਂ। ਜੀ।
ਹੌਲੀ ਹੌਲੀ ਚਾਰ ਪੰਜ ਦਿਨ, ਛੇ ਮਹੀਨੇ ਆਪਣੇ ਵੀਕ ਕੁ ਗਈ, ਵੀਕ ਦੋ ਵੀਕਾਂ ਬਾਅਦ ਨਾ ਮੈਂ ਮਾੜਾ ਹਿੱਲਣ ਲੱਗ ਪਿਆ।
ਜੀ। ਅੱਛਾ, ਜਿਹੜਾ ਤਾਂ ਨੂੰ ਹਜਕਾ ਮਾਰਿਆ ਤਾ।
ਹਾਂ,
ਮੈਂ ਤੈਨੂੰ ਇੱਦਾਂ ਲੱਗਾ ਵੀ ਰੀੜ੍ਹ ਦੀ ਹੱਡੀ ਜਿਹੜੀ ਆ ਫਸੀ ਸੀ ਇੱਕ ਉਹ ਸਪਰਿੰਗਾਂ ਵਾਂਗੂ ਖੁੱਲ੍ਹ ਗਈ।
ਹਾਂ। ਹਾਂ, ਸਪਰੈਂਗਾਂ ਵਾਂਗੂ ਖੁੱਲ੍ਹ ਗਈ।
ਅੱਛਾ ਜੀ।
ਉਹ ਦਿਨ ਜਾਂਦਾ ਮੈਂ ਥੋੜ੍ਹਾ ਥੋੜ੍ਹਾ ਹਿੱਲਣ ਲੱਗ ਪਿਆ।
ਜੀ।
ਥੋੜ੍ਹੇ ਦਿਨਾਂ ਬਾਅਦ ਫਿਰ ਮੈਂ ਕਿਹਾ ਜੇ ਹੁਣ ਜਦੋਂ ਮੈਂ ਪਹਿਲਾਂ ਹਿੱਲਦਾ ਸੀਗਾ ਨਾ, ਜੇ ਮੈਂ ਐਂ ਵੀ ਕਰ ਲੈਂਦਾ ਸੀਗਾ ਤਾਂ ਮੈਨੂੰ ਇੱਦਾਂ ਹੁੰਦਾ ਸੀਗਾ ਵੀ ਮੈਂ ਹੁਣ ਮੇਰੇ ਆਹ ਥੱਲਾ ਗਿਆ, ਕਿਉਂ ਮੈਂ ਫਿਰ ਉਹ ਡਰਦਾ ਹਿੱਲਦਾ ਨਹੀਂ ਸੀਗਾ, ਜਿੱਦਾਂ ਇੱਦਾਂ ਪਿਆ ਇੱਦਾਂ ਹੀ ਪਿਆ ਰਹਿੰਦਾ ਸੀਗਾ।
ਠੀਕ ਆ।
ਉਹ ਮੈਂ ਕਰਦਾ ਕਰਦਾ ਜਦੋਂ ਵੀਕ ਕੁ ਵੀਕ ਕੁ ਗਈ ਹੈ ਨਾ, ਉਹ ਜਦੋਂ ਮੈਂ ਮਾੜਾ ਹਿੱਲਣ ਲੱਗ ਪਿਆ, ਫਿਰ ਜਿੱਦਾਂ ਹੌਲੀ ਹੌਲੀ ਫਿਰ ਮੈਂ ਜਿੱਦਾਂ ਉੱਥੇ ਪਿਆ ਸੀਗਾ, ਜਿੱਦਾਂ ਜਿੱਦਾਂ ਇਹਦਾ ਖੁੰਡੀ ਜਿਹੀ ਹੁੰਦੀ ਆ ਵੀ ਸਹਾਰੇ ਲਈ, ਵੀ ਜੇ ਮੈਨੂੰ ਮਾੜਾ ਜਿਹਾ ਕਰਨਾ ਪਿਆ ਖੁੰਡੀ ਰੱਖੀ ਹੁੰਦੀ, ਮੈਂ ਉੱਠ ਖੜ੍ਹਿਆ।
ਸਹਾਰੇ ਲਈ। ਅੱਛਾ, ਉੱਠ ਖੜ੍ਹਿਆ ਆਪਣੇ ਆਪ ਹੀ।
ਮੈਂ ਉੱਠ ਖੜ੍ਹਿਆ। ਕਾਲਕੀਤ ਛੋਟਾ ਕਹਿੰਦਾ, ਉਹ ਮੰਮੀ ਆਈ ਆਈ, ਡੈ- ਡੈਡੀ ਤਾਂ ਉੱਠ ਖੜ੍ਹਿਆ।
ਹਾਂ।
ਹੈ ਨਾ।
ਕਰਿਸ਼ਮਾ ਹੋ ਗਿਆ।
ਹਾਂ, ਕਰਿਸ਼ਮਾ ਹੋ ਗਿਆ।
ਅੱਛਾ ਜੀ।
ਉਹ ਹਾਂ, ਕਰਿਸ਼ਮਾ ਹੋ ਗਿਆ। ਦਿਲਾ ਫਿਰ ਉਹ ਉਸ ਉਸ ਤੋਂ ਦਿਨ ਤੇ ਫਿਰ ਮੈਂ ਥੋੜ੍ਹਾ ਤੁਰਿਆ, ਹੌਲੀ ਤੁਰਿਆ। ਫਿਰ ਦਿਲਾ ਵੀ ਜਿਹੜੇ ਮੈਨੂੰ ਕਹਿੰਦੇ ਸੀਗੇ, ਡਾਕਟਰ ਵੀ ਕਹਿੰਦੇ ਸੀਗੇ, ਤਾਂ ਨਵੀਂ ਨਵੀਂ ਚੰਦਪਾਲ ਦੀ ਕੁੜੀ, ਉਹ ਮੈਨੂੰ ਆ ਕੇ ਨਹਾ ਕੇ ਜਾਂਦੀ ਹੁੰਦੀ ਸੀ।
ਵੀ ਮੁਸ਼ਕਲ ਆ। ਹਾਂ। ਭਤੀਜੀ ਤੁਹਾਡੀ?
ਹਾਂ, ਭਤੀਜੀ ਜਿਹੜੀ।
ਅੱਛਾ।
ਉਹਨੇ ਨਹਾ ਕੇ ਜਾਣਾ ਬਾਲ ਬੂਲ ਬਾਹਲਾ ਨਹੀਂ ਵੀਕ ਬਾਅਦ।
ਅੱਛਾ ਜੀ।
ਫਿਰ ਉਹਦੇ ਰਿਸ਼ਤੇਦਾਰ ਨੇ ਕਹਿੰਦੇ ਬਾਰ ਵਾਰੀ ਆ ਕੇ ਜਿੱਦਾਂ ਨਹਾ ਦੇਣਾ ਕਰ ਦੇਣਾ ਨਾ, ਕਦੀ ਘਰ ਦੇ ਨੇ ਨਹਾ ਦੇਣਾ, ਕਿਉਂ ਮੈਂ ਤਾਂ ਮੈਂ ਮੈਂ ਤਾਂ ਐਂ ਵੀ ਨਹੀਂ ਹੁੰਦਾ ਸੀ।
ਠੀਕ ਆ। ਹਾਂ। ਹੂੰ, ਵੱਖ ਵੀ ਨਹੀਂ ਲੈ ਹੁੰਦਾ।
ਹਾਂ, ਵੱਖ ਵੀ ਨਹੀਂ ਹੁੰਦਾ ਨਾ।
ਤੁਹਾਡਾ ਮਤਲਬ ਕਹਿਣ ਦਾ ਵੀ ਉਹ ਜਿਹੜਾ ਸੁਪਨਾ ਸੀ, ਉਹ ਰੱਬ ਬਣ ਕੇ ਬੌੜਿਆ ਤੇਰੇ।
ਹਾਂ, ਰੱਬ ਬਣ ਕੇ, ਹਾਂ। ਫਿਰ ਉਹੀ ਤਾਂ ਗੱਲ ਕਰਦੇ ਰੱਬ, ਮੈਂ ਜਿੱਦਾਂ ਉੱਥੋਂ ਮੈਨੂੰ ਇਹ ਪਤਾ ਲੱਗਾ ਨਾ, ਜਿਹੜੇ ਮਾਂ ਪਿਓ ਹੈ ਨਾ,
ਹਾਂ। ਜੀ।
ਉਹ ਮ- ਮਰਦੇ ਨਹੀਂ ਹੈਗੇ।
ਮਰਦੇ ਨਹੀਂ।
ਉਹ ਮਾਂ ਪਿਓ ਕਦੀ ਵੀ ਮਰਦੇ ਨਹੀਂ, ਜਿੰਨਾ ਆਪਾਂ ਕਹਿੰਦੇ ਮਰ ਗਏ।
ਉਹ ਵੀ ਸਾਡੇ ਕੋਲ ਵਿਛੜ ਗਏ, ਸਾਨੂੰ ਦੇਖ ਨਹੀਂ ਰਹੇ।
ਹਾਂ, ਆਪ ਆਪਾਂ ਦੇ ਦੇਣਾ ਉਹ ਹੈਗੇ ਆ, ਜਿੰਨਾ ਚਿਰ ਉਹ ਜੀਂਦੇ ਆ, ਜਿੰਨਾ ਚਿਰ ਆਪਾਂ ਜੀਂਦੇ ਆ।
ਅੱਛਾ ਜੀ।
ਜਿੰਨਾ ਚਿਰ ਆਪਾਂ ਜੀਂਦੇ ਉਹ ਜੀਂਦੇ ਆ।
ਜੀਂਦੇ ਆ।
ਜਦੋਂ ਆਪਾਂ ਮਰ ਗਏ ਫਿਰ ਉਹ ਮਰੇ ਆ।
ਮੰਨ ਲਓ ਅਗਲੀ ਪੀੜ੍ਹੀ ਨੇ ਨਹੀਂ ਚੇਤੇ ਰੱਖਣੇ, ਆਪਾਂ ਚੇਤਾ ਰੱਖਾਂਗੇ।
ਨਾ ਨਾ ਨਾ, ਆਪਾਂ ਚੇਤਾ ਰੱਖ ਆਪਣੇ ਜਦ ਮੇਨ ਮੇਰੇ ਨਾਲ ਹੋਈ ਆ।
ਆਪਾਂ ਨੂੰ ਹਰ ਵੇਲੇ ਹਾਂ, ਮੰਨ ਲਓ ਤੇਰਾ ਕਹਿਣ ਦਾ ਵੀ ਆਪਣੇ ਚੇਤਿਆਂ ਚੋਂ ਨਹੀਂ ਗੁਆਚਦੇ।
ਮੈਂ ਹਾਂ, ਨਾ ਆਪਣੇ ਚੇਤੇ 'ਚ ਨਹੀਂ ਗਵਾਚਦੇ। ਹਾਂ ਹਾਂ, ਕਿਉਂ ਮੇਲ ਮੇ- ਮੇਲੇ ਤਾਂ ਹੋਇਆ।
ਆ ਤੈਨੂੰ ਤਾਂ ਪਹਿਲੇ ਤਾਂ ਜੀਵਨ ਦਾਨ ਹੋਇਆ।
ਮੈਂ ਮੈਂ ਤਾਂ ਉਹੀ ਕਹਿੰਦਾ, ਜਿਹੜਾ ਛੇ ਮਹੀਨੇ ਬੈੱਡ ਤੋਂ ਐਂ ਵੀ ਨਹੀਂ ਕਰ ਸਕਦਾ ਸੀਗਾ, ਉਹਨੇ ਮੈਨੂੰ ਠਾਲਿਆ।
ਆਹੋ। ਆਹੋ, ਤੈਨੂੰ ਇੱਕਦਮ ਏਦਾਂ ਝਟਕਾ ਮਾਰਿਆ, ਆਪਣੇ ਆਪਣੇ ਆਪ ਮਾਰਿਆ।
ਮੈਂ ਇੱਦਾਂ ਝਟਕਾ ਮਾਰਿਆ। ਹਾਂ,
ਤੇ ਜੇ ਤੈਨੂੰ ਡਾਕਟਰ ਕਹਿੰਦਾ ਏਦਾਂ ਝਟਕਾ ਮਾਰ, ਬਚਣਾ ਨਹੀਂ ਸੀ
ਮੈਂ ਮੈਂ ਕਿਹਾ, ਚਾਰ ਮਹੀਨੇ ਹੋ ਗਏ ਮੈਨੂੰ ਕ- ਬੈਠੇ ਨੂੰ ਬੈੱਡ ਤੇ ਪਏ, ਉਦੋਂ ਵੀ ਮਾਰ ਸਕਦਾ ਸੀ।
ਬੈੱਡ ਤੇ। ਦੇਖ ਲੈ ਕੁਦਰਤ ਦਾ ਕਰਿਸ਼ਮਾ।
ਖੁਦ ਤਾਂ ਕਹਿੰਦਾ ਹਾਂ, ਇਹੀ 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 ਤਾਂ ਜਿੱਦਾਂ ਹੈਗੇ ਆ, ਜਿੱਦਾਂ ਨਾ ਵੀ ਜਿੱਦਾਂ।
ਸੀ BilgaNews Online channel, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।